ਕੀ ਤੁਸੀਂ ਜਾਣਦੇ ਹੋ ਕਿ ਐਂਡੀਜ਼ ਦੁਨੀਆ ਦੀ ਸਭ ਤੋਂ ਲੰਬੀ ਪਰਬਤ ਲੜੀ ਹੈ? ਇੱਕ ਸਮੁੰਦਰੀ ਟੈਕਟੋਨਿਕ ਪਲੇਟ ਦੇ ਇੱਕ ਮਹਾਂਦੀਪ ਪਲੇਟ ਦੇ ਹੇਠਾਂ ਲਗਾਤਾਰ ਡੁੱਬਣ ਨਾਲ ਦੁਨੀਆ ਦੀ ਸਭ ਤੋਂ ਲੰਬੀ ਪਰਬਤ ਲੜੀ ਅਤੇ ਸੈਂਕੜੇ ਜਵਾਲਾਮੁਖੀ ਕਿਵੇਂ ਪੈਦਾ ਹੋਏ? ਇੱਕੋ ਪਰਬਤ ਲੜੀ ਵਿੱਚ ਗਰਮ ਦੇਸ਼ਾਂ ਦੇ ਹਰੇ-ਭਰੇ ਜੰਗਲਾਂ ਤੋਂ ਲੈ ਕੇ ਪ੍ਰਾਚੀਨ ਸੱਭਿਅਤਾਵਾਂ ਦੇ ਖੰਡਰਾਂ ਅਤੇ ਬਰਫ਼ੀਲੇ ਗਲੇਸ਼ੀਅਰਾਂ ਤੱਕ ਦਾ ਸਫ਼ਰ ਕਿਵੇਂ ਤੈਅ ਕੀਤਾ ਜਾ ਸਕਦਾ ਹੈ? ਇੰਨੇ ਉੱਚੇ, ਔਖੇ ਅਤੇ ਕਠੋਰ ਵਾਤਾਵਰਣ ਵਿੱਚ ਇੰਕਾ ਸਾਮਰਾਜ ਵਰਗੀਆਂ ਮਹਾਨ ਸੱਭਿਅਤਾਵਾਂ ਨੇ ਕਿਵੇਂ ਵਿਕਾਸ ਕੀਤਾ ਅਤੇ ਉਹ ਕਿਹੜੇ ਰਾਜ਼ ਸਨ ਜਿਨ੍ਹਾਂ ਨੇ ਉਹਨਾਂ ਨੂੰ ਉੱਥੇ ਰਹਿਣ ਦੇ ਯੋਗ ਬਣਾਇਆ? ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Punjabi FactoPedia ਤੇ। ਮੈਂ ਹਾਂ ਵੀਰਪਾਲ ਕੌਰ। ਜਦੋਂ ਅਸੀਂ ਦੁਨੀਆ ਦੀਆਂ ਸਭ ਤੋਂ ਉੱਚੀਆਂ ਪਰਬਤ ਲੜੀਆਂ ਬਾਰੇ ਸੋਚਦੇ ਹਾਂ, ਤਾਂ ਸਾਡੇ ਦਿਮਾਗ ਵਿੱਚ ਹਿਮਾਲਿਆ ਦਾ ਨਾਮ ਆਉਂਦਾ ਹੈ। ਪਰ ਜੇ ਮੈਂ ਤੁਹਾਨੂੰ ਪੁੱਛਾਂ ਕਿ ਦੁਨੀਆ ਦੀ ਸਭ ਤੋਂ ਲੰਬੀ ਪਰਬਤ ਲੜੀ ਕਿਹੜੀ ਹੈ, ਇੱਕ ਅਜਿਹੀ ਪਰਬਤ ਲੜੀ ਜੋ ਇੱਕ ਪੂਰੇ ਮਹਾਂਦੀਪ ਦੇ ਪੱਛਮੀ ਕਿਨਾਰੇ ਤੇ ਇੱਕ ਵਿਸ਼ਾਲ ਕੰਧ ਵਾਂਗ ਖੜ੍ਹੀ ਹੈ। ਕੀ ਤੁਸੀਂ ਜਾਣਦੇ ਹੋ ਕਿ ਐਂਡੀਜ਼ ਦੁਨੀਆ ਦੀ ਸਭ ਤੋਂ ਲੰਬੀ ਪਰਬਤ ਲੜੀ ਹੈ? ਜੀ ਹਾਂ, ਇਹ ਹੈ ਦੱਖਣੀ ਅਮਰੀਕਾ ਦੀ ਐਂਡੀਜ਼ ਪਰਬਤ ਲੜੀ। ਇਹ 4500 ਮੀਲ ਯਾਨੀ ਲਗਭਗ 7200 ਕਿਲੋਮੀਟਰ ਲੰਬੀ ਹੈ, ਜੋ ਕਿ ਕੈਨੇਡਾ ਤੋਂ ਮੈਕਸੀਕੋ ਤੱਕ ਦੀ ਦੂਰੀ ਦੇ ਬਰਾਬਰ ਹੈ। ਇਹ ਸੱਤ ਦੇਸ਼ਾਂ ਵਿੱਚੋਂ ਦੀ ਲੰਘਦੀ ਹੈ: ਵੈਨੇਜ਼ੁਏਲਾ, ਕੋਲੰਬੀਆ, ਇਕਵਾਡੋਰ, ਪੇਰੂ, ਬੋਲੀਵੀਆ, ਚਿਲੀ ਅਤੇ ਅਰਜਨਟੀਨਾ। ਇਹ ਸਿਰਫ ਲੰਬੀ ਹੀ ਨਹੀਂ, ਬਲਕਿ ਹਿਮਾਲਿਆ ਤੋਂ ਬਾਅਦ ਦੁਨੀਆ ਦੀ ਦੂਜੀ ਸਭ ਤੋਂ ਉੱਚੀ ਪਰਬਤ ਲੜੀ ਵੀ ਹੈ। ਪਰ ਐਂਡੀਜ਼ ਸਿਰਫ ਅੰਕੜਿਆਂ ਦਾ ਖੇਡ ਨਹੀਂ ਹੈ। ਇਹ ਇੱਕ ਜੀਵਤ ਧੜਕਦੀ ਹੋਈ ਪਰਬਤ ਲੜੀ ਹੈ, ਜਿਸ ਵਿੱਚ ਸੈਂਕੜੇ ਜਵਾਲਾਮੁਖੀ, ਪ੍ਰਾਚੀਨ ਸੱਭਿਅਤਾਵਾਂ ਦੇ ਰਾਜ਼ ਅਤੇ ਕੁਦਰਤ ਦੇ ਸਭ ਤੋਂ ਹੈਰਾਨੀਜਨਕ ਨਜ਼ਾਰੇ ਛੁਪੇ ਹੋਏ ਹਨ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸੇ ਮਹਾਨ ਪਰਬਤ ਲੜੀ ਦੇ ਦਿਲ ਵਿੱਚ ਉਤਰਾਂਗੇ ਅਤੇ ਇਸ ਦੀ ਕਹਾਣੀ ਨੂੰ ਜਾਣਾਂਗੇ। ਐਂਡੀਜ਼ ਦੀ ਕਹਾਣੀ ਅੱਗ ਅਤੇ ਦਬਾਅ ਦੀ ਕਹਾਣੀ ਹੈ। ਇਹ ਪਰਬਤ ਲੜੀ ਪ੍ਰਸ਼ਾਂਤ ਮਹਾਸਾਗਰ ਦੇ ਰਿੰਗ ਆਫ ਫਾਇਰ ਦਾ ਇੱਕ ਮਹੱਤਵਪੂਰਨ ਹਿੱਸਾ ਹੈ, ਇੱਕ ਅਜਿਹਾ ਖੇਤਰ ਜਿੱਥੇ ਦੁਨੀਆ ਦੇ ਸਭ ਤੋਂ ਵੱਧ ਭੂਚਾਲ ਅਤੇ ਜਵਾਲਾਮੁਖੀ ਆਉਂਦੇ ਹਨ। ਐਂਡੀਜ਼ ਦਾ ਜਨਮ ਕਰੋੜਾਂ ਸਾਲ ਪਹਿਲਾਂ ਸ਼ੁਰੂ ਹੋਇਆ ਸੀ ਅਤੇ ਇਹ ਅੱਜ ਵੀ ਜਾਰੀ ਹੈ। ਇੱਕ ਸਮੁੰਦਰੀ ਟੈਕਟੋਨਿਕ ਪਲੇਟ ਦੇ ਇੱਕ ਮਹਾਂਦੀਪ ਪਲੇਟ ਦੇ ਹੇਠਾਂ ਲਗਾਤਾਰ ਡੁੱਬਣ ਨਾਲ ਦੁਨੀਆ ਦੀ ਸਭ ਤੋਂ ਲੰਬੀ ਪਰਬਤ ਲੜੀ ਹੈ ਅਤੇ ਸੈਂਕੜੇ ਜਵਾਲਾਮੁਖੀ ਕਿਵੇਂ ਪੈਦਾ ਹੋਏ? ਇਸ ਦਾ ਜਵਾਬ ਸਬਡਕਸ਼ਨ ਨਾਂ ਦੀ ਇੱਕ ਭੂ-ਵਿਗਿਆਨਿਕ ਪ੍ਰਕਿਰਿਆ ਵਿੱਚ ਹੈ। ਪ੍ਰਸ਼ਾਂਤ ਮਹਾਸਾਗਰ ਦੇ ਹੇਠਾਂ ਸਥਿਤ Nazca Plate, ਜੋ ਕਿ ਇੱਕ ਸਮੁੰਦਰੀ ਪਲੇਟ ਹੈ, ਲਗਾਤਾਰ ਪੂਰਬ ਵੱਲ ਖਿਸਕ ਰਹੀ ਹੈ ਅਤੇ ਦੱਖਣੀ ਅਮਰੀਕੀ ਪਲੇਟ, ਜੋ ਕਿ ਇੱਕ ਮਹਾਂਦੀਪੀ ਪਲੇਟ ਹੈ, ਨਾਲ ਟਕਰਾ ਰਹੀ ਹੈ। ਕਿਉਂਕਿ ਸਮੁੰਦਰੀ ਪਲੇਟ ਵਧੇਰੇ ਸੰਘਣੀ ਅਤੇ ਭਾਰੀ ਹੁੰਦੀ ਹੈ, ਇਸ ਲਈ ਇਹ ਟੱਕਰ ਤੋਂ ਬਾਅਦ ਹਲਕੀ ਮਹਾਂਦੀਪੀ ਪਲੇਟ ਦੇ ਹੇਠਾਂ ਖਿਸਕਣਾ ਸ਼ੁਰੂ ਕਰ ਦਿੰਦੀ ਹੈ। ਜਿਵੇਂ-ਜਿਵੇਂ Nazca Plate ਧਰਤੀ ਦੇ ਗਰਮ ਮੈਂਟਲ ਵਿੱਚ ਡੂੰਘੀ ਜਾਂਦੀ ਹੈ, ਉਹ ਤਾਪਮਾਨ ਅਤੇ ਦਬਾਅ ਕਾਰਨ ਇਹ ਪਿਘਲਣ ਲੱਗਦੀ ਹੈ ਅਤੇ ਮੈਗਮਾ ਬਣਾਉਂਦੀ ਹੈ। ਇਹ ਪਿਘਲਿਆ ਹੋਇਆ ਪੱਥਰ ਯਾਨੀ ਮੈਗਮਾ ਫਿਰ ਉੱਪਰ ਉੱਠਦਾ ਹੈ ਅਤੇ ਦੱਖਣੀ ਅਮਰੀਕੀ ਪਲੇਟ ਦੀ ਸਤ੍ਹਾ ਤੇ ਜਵਾਲਾਮੁਖੀਆਂ ਦੇ ਰੂਪ ਵਿੱਚ ਫਟਦਾ ਹੈ। ਐਂਡੀਜ਼ ਅਸਲ ਵਿੱਚ ਜਵਾਲਾਮੁਖੀਆਂ ਦੀ ਇੱਕ ਬਹੁਤ ਲੰਬੀ ਲੜੀ ਹੈ। ਇਸ ਦੇ ਨਾਲ ਹੀ ਦੋ ਪਲੇਟਾਂ ਦੇ ਵਿਚਕਾਰ ਲਗਾਤਾਰ ਦਬਾਅ ਕਾਰਨ ਦੱਖਣੀ ਅਮਰੀਕੀ ਪਲੇਟ ਦਾ ਪੱਛਮੀ ਕਿਨਾਰਾ ਇੱਕ ਕੱਪੜੇ ਵਾਂਗ ਸੁੰਗੜ ਰਿਹਾ ਹੈ।
ਅਤੇ ਉੱਪਰ ਉੱਠ ਰਿਹਾ ਹੈ, ਜਿਸ ਨਾਲ ਇਹ ਉੱਚੇ ਪਹਾੜ ਬਣ ਰਹੇ ਹਨ। ਇਹ ਪ੍ਰਕਿਰਿਆ ਅੱਜ ਵੀ ਜਾਰੀ ਹੈ, ਜਿਸ ਕਾਰਨ ਐਂਡੀਜ਼ ਖੇਤਰ ਵਿੱਚ ਅਕਸਰ ਸ਼ਕਤੀਸ਼ਾਲੀ ਭੂਚਾਲ ਆਉਂਦੇ ਰਹਿੰਦੇ ਹਨ। ਇਸ ਲਈ ਐਂਡੀਜ਼ ਇੱਕ ਪੁਰਾਣੀ ਅਤੇ ਸ਼ਾਂਤ ਪਰਬਤ ਲੜੀ ਨਹੀਂ, ਬਲਕਿ ਇੱਕ ਨੌਜਵਾਨ, ਗਤੀਸ਼ੀਲ ਅਤੇ ਜੀਵਤ ਭੂ-ਵਿਗਿਆਨ ਸ਼ਕਤੀ ਹੈ। ਐਂਡੀਜ਼ ਦੀ ਸਭ ਤੋਂ ਹੈਰਾਨੀਜਨਕ ਗੱਲ ਇਸ ਦੀ ਵਿਭਿੰਨਤਾ ਹੈ। ਇਹ ਸੱਤ ਵੱਖ-ਵੱਖ ਦੇਸ਼ਾਂ ਵਿੱਚੋਂ ਲੰਘਦੀ ਹੈ ਅਤੇ ਹਰ ਦੇਸ਼ ਵਿੱਚ ਇਸ ਦਾ ਇੱਕ ਵੱਖਰਾ ਚਿਹਰਾ, ਇੱਕ ਵੱਖਰਾ ਮਾਹੌਲ ਅਤੇ ਇੱਕ ਵੱਖਰਾ ਸੱਭਿਆਚਾਰ ਹੈ। ਇੱਕੋ ਪਰਬਤ ਲੜੀ ਵਿੱਚ ਗਰਮ ਦੇਸ਼ਾਂ ਦੇ ਹਰੇ-ਭਰੇ ਜੰਗਲਾਂ ਤੋਂ ਲੈ ਕੇ ਪ੍ਰਾਚੀਨ ਸੱਭਿਅਤਾਵਾਂ ਦੇ ਖੰਡਰਾਂ ਅਤੇ ਬਰਫ਼ੀਲੇ ਗਲੇਸ਼ੀਅਰਾਂ ਤੱਕ ਦਾ ਸਫ਼ਰ ਕਿਵੇਂ ਤੈਅ ਕੀਤਾ ਜਾ ਸਕਦਾ ਹੈ? ਆਓ ਇੱਕ ਛੋਟਾ ਜਿਹਾ ਵਰਚੁਅਲ ਸਫ਼ਰ ਕਰੀਏ। ਸਾਡਾ ਸਫ਼ਰ ਉੱਤਰੀ ਐਂਡੀਜ਼ ਤੋਂ ਸ਼ੁਰੂ ਹੁੰਦਾ ਹੈ, ਵੈਨੇਜ਼ੁਏਲਾ ਅਤੇ ਕੋਲੰਬੀਆ ਵਿੱਚ। ਇੱਥੇ ਦੇ ਪਹਾੜ ਹਰੇ-ਭਰੇ, ਗਰਮ ਅਤੇ ਨਮੀ ਵਾਲੇ ਹਨ। ਇਹ ਖੇਤਰ ਆਪਣੀਆਂ ਕੌਫੀ ਦੇ ਬਾਗਾਨਾਂ ਲਈ ਮਸ਼ਹੂਰ ਹੈ। ਥੋੜ੍ਹਾ ਹੋਰ ਦੱਖਣ ਵੱਲ, ਇਕਵਾਡੋਰ ਵਿੱਚ, ਅਸੀਂ ਉੱਚੀਆਂ ਜਵਾਲਾਮੁਖੀ ਚੋਟੀਆਂ ਦੇ ਵਿਚਕਾਰ ਵਸੇ ਸ਼ਹਿਰਾਂ ਨੂੰ ਦੇਖਦੇ ਹਾਂ, ਜਿਵੇਂ ਕਿ ਰਾਜਧਾਨੀ ਕੀਟੋ। ਹੁਣ ਅਸੀਂ ਕੇਂਦਰੀ ਐਂਡੀਜ਼ ਵੱਲ ਦਾਖਲ ਹੁੰਦੇ ਹਾਂ, ਜੋ ਕਿ ਪੇਰੂ ਅਤੇ ਬੋਲੀਵੀਆ ਵਿੱਚ ਹੈ। ਇਹ ਐਂਡੀਜ਼ ਦਾ ਸਭ ਤੋਂ ਚੌੜਾ ਅਤੇ ਸ਼ਾਇਦ ਸਭ ਤੋਂ ਮਸ਼ਹੂਰ ਹਿੱਸਾ ਹੈ। ਪੇਰੂ ਵਿੱਚ ਐਂਡੀਜ਼ ਪ੍ਰਾਚੀਨ ਇੰਕਾ ਸਾਮਰਾਜ ਦਾ ਘਰ ਸੀ। ਇੱਥੇ ਅਸੀਂ ਮਾਚੂ ਪਿਚੂ ਦੇ ਰਹੱਸਮਈ ਖੰਡਰਾਂ ਨੂੰ ਦੇਖ ਸਕਦੇ ਹਾਂ, ਜੋ ਪਹਾੜਾਂ ਵਿੱਚ ਉੱਚੇ ਛੁਪੇ ਹੋਏ ਹਨ। ਬੋਲੀਵੀਆ ਵਿੱਚ ਸਾਨੂੰ ਅਲਟੀਪਲਾਨੋ ਮਿਲਦਾ ਹੈ, ਜੋ ਕਿ ਇੱਕ ਵਿਸ਼ਾਲ ਉੱਚ ਉਚਾਈ ਵਾਲਾ ਪਠਾਰ ਹੈ। ਇੱਥੇ ਦੁਨੀਆ ਦੀ ਸਭ ਤੋਂ ਉੱਚੀ ਜਹਾਜ਼ ਚੱਲਣ ਯੋਗ ਝੀਲ, ਟਿਟੀਕਾਕਾ ਝੀਲ ਹੈ ਅਤੇ ਦੁਨੀਆ ਦੇ ਸਭ ਤੋਂ ਵੱਡੇ ਲੂਣ ਦੇ ਮੈਦਾਨ, ਸਲਾਰ ਡੇ ਯੂਨੂਨੀ ਦਾ ਅਦਭੁਤ ਨਜ਼ਾਰਾ ਹੈ। ਅੰਤ ਵਿੱਚ ਸਾਡਾ ਸਫ਼ਰ ਦੱਖਣੀ ਐਂਡੀਜ਼ ਵਿੱਚ ਪਹੁੰਚਦਾ ਹੈ, ਜੋ ਚਿਲੀ ਅਤੇ ਅਰਜਨਟੀਨਾ ਵਿੱਚ ਫੈਲਿਆ ਹੋਇਆ ਹੈ। ਇੱਥੇ ਦੇ ਲੈਂਡਸਕੇਪ ਪੂਰੀ ਤਰ੍ਹਾਂ ਬਦਲ ਜਾਂਦਾ ਹੈ। ਹਰੇ-ਭਰੇ ਪਹਾੜਾਂ ਦੀ ਥਾਂ ਹੁਣ ਤਿੱਖੀਆਂ, ਪਥਰੀਲੀਆਂ ਅਤੇ ਬਰਫ਼ ਨਾਲ ਢਕੀਆਂ ਚੋਟੀਆਂ ਲੈ ਲੈਂਦੀਆਂ ਹਨ। ਇਹ ਪੈਟਾਗੋਨੀਆ ਦਾ ਮਸ਼ਹੂਰ ਖੇਤਰ ਹੈ। ਇੱਥੇ ਸਾਨੂੰ ਵਿਸ਼ਾਲ ਗਲੇਸ਼ੀਅਰ, ਨੀਲੀਆਂ ਝੀਲਾਂ ਅਤੇ ਟੋਰੇਸ ਡੇਲ ਪਾਈਨ ਵਰਗੇ ਨਾਟਕੀ ਪਹਾੜੀ ਸਮੂਹ ਮਿਲਦੇ ਹਨ ਅਤੇ ਇੱਥੇ ਹੀ ਅਰਜਨਟੀਨਾ ਵਿੱਚ ਐਂਡੀਜ਼ ਅਤੇ ਏਸ਼ੀਆ ਤੋਂ ਬਾਹਰ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਕੋਨਕਾਗੁਆ ਖੜ੍ਹੀ ਹੈ। ਇਸ ਤਰ੍ਹਾਂ ਐਂਡੀਜ਼ ਇੱਕ ਪਰਬਤ ਨਹੀਂ, ਬਲਕਿ ਕਈ ਦੁਨੀਆਵਾਂ ਦਾ ਇੱਕ ਸਮੂਹ ਹੈ। ਐਂਡੀਜ਼ ਹਮੇਸ਼ਾ ਤੋਂ ਸਿਰਫ਼ ਪੱਥਰ ਅਤੇ ਬਰਫ਼ ਦਾ ਸਮੂਹ ਨਹੀਂ ਰਹੇ। ਇਹ ਹਜ਼ਾਰਾਂ ਸਾਲਾਂ ਤੋਂ ਮਨੁੱਖੀ ਸੱਭਿਅਤਾ ਦਾ ਪੰਘੂੜਾ ਵੀ ਰਹੇ ਹਨ। ਯੂਰਪੀਅਨਾਂ ਦੇ ਆਉਣ ਤੋਂ ਪਹਿਲਾਂ ਇੱਥੇ ਕਈ ਉੱਨਤ ਸੱਭਿਅਤਾਵਾਂ ਵਧੀਆਂ-ਫੁੱਲੀਆਂ। ਇਹਨਾਂ ਵਿੱਚੋਂ ਸਭ ਤੋਂ ਮਸ਼ਹੂਰ ਸੀ ਇੰਕਾ ਸਾਮਰਾਜ, ਜਿਸ ਨੇ 15ਵੀਂ ਅਤੇ 16ਵੀਂ ਸਦੀ ਵਿੱਚ ਐਂਡੀਜ਼ ਦੇ ਇੱਕ ਵੱਡੇ ਹਿੱਸੇ 'ਤੇ ਰਾਜ ਕੀਤਾ। ਇੰਨੇ ਉੱਚੇ, ਔਖੇ ਅਤੇ ਕਠੋਰ ਵਾਤਾਵਰਣ ਵਿੱਚ ਇੰਕਾ ਸਾਮਰਾਜ ਵਰਗੀਆਂ ਮਹਾਨ ਸੱਭਿਅਤਾਵਾਂ ਨੇ ਕਿਵੇਂ ਵਿਕਾਸ ਕੀਤਾ ਅਤੇ ਉਹ ਕਿਹੜੇ ਰਾਜ਼ ਸਨ ਜਿਨ੍ਹਾਂ ਨੇ ਉਹਨਾਂ ਨੂੰ ਉੱਥੇ ਰਹਿਣ ਦੇ ਯੋਗ ਬਣਾਇਆ? ਇੰਕਾ ਲੋਕ ਉਚਾਈ 'ਤੇ ਰਹਿਣ ਦੇ ਮਾਹਿਰ ਸਨ। ਉਹਨਾਂ ਨੇ ਖੇਤੀਬਾੜੀ ਲਈ ਪਹਾੜਾਂ ਦੀਆਂ ਢਲਾਣਾਂ 'ਤੇ ਪੌੜੀਦਾਰ ਖੇਤ ਬਣਾਏ, ਜਿਸ ਨਾਲ ਉਹ ਮਿੱਟੀ ਦੇ ਖਿਸਕਣ ਨੂੰ ਰੋਕਦੇ ਸਨ।
ਅਤੇ ਪਾਣੀ ਦੀ ਸਹੀ ਵਰਤੋਂ ਕਰਦੇ ਸਨ। ਉਹਨਾਂ ਨੇ ਆਲੂ ਅਤੇ ਕਿਨੋਆ ਵਰਗੀਆਂ ਫਸਲਾਂ ਦੀ ਕਾਸ਼ਤ ਕੀਤੀ, ਜੋ ਉਚਾਈ 'ਤੇ ਵੀ ਉੱਗ ਸਕਦੀਆਂ ਸਨ। ਉਹਨਾਂ ਨੇ ਇੱਕ ਬਹੁਤ ਹੀ ਵਿਕਸਿਤ ਸੜਕ ਪ੍ਰਣਾਲੀ ਬਣਾਈ, ਜੋ ਪਹਾੜਾਂ ਵਿੱਚ ਹਜ਼ਾਰਾਂ ਕਿਲੋਮੀਟਰ ਤੱਕ ਫੈਲੀ ਹੋਈ ਸੀ, ਜਿਸ ਨਾਲ ਉਹ ਆਪਣੇ ਵਿਸ਼ਾਲ ਸਾਮਰਾਜ ਨੂੰ ਜੋੜ ਕੇ ਰੱਖਦੇ ਸਨ। ਉਹਨਾਂ ਨੇ ਪੱਥਰ ਦੀਆਂ ਇਮਾਰਤਾਂ ਬਣਾਉਣ ਵਿੱਚ ਅਦਭੁਤ ਮੁਹਾਰਤ ਹਾਸਲ ਕੀਤੀ, ਜਿਸ ਦਾ ਸਭ ਤੋਂ ਵਧੀਆ ਉਦਾਹਰਣ ਮਾਚੂ ਪਿਚੂ ਹੈ, ਜਿੱਥੇ ਪੱਥਰਾਂ ਨੂੰ ਬਿਨਾਂ ਕਿਸੇ ਮਸਾਲੇ ਦੇ ਇੰਨੀ ਸਟੀਕਤਾ ਨਾਲ ਜੋੜਿਆ ਗਿਆ ਹੈ ਕਿ ਉਹਨਾਂ ਦੇ ਵਿਚਕਾਰ ਇੱਕ ਬਲੇਡ ਵੀ ਨਹੀਂ ਪਾਇਆ ਜਾ ਸਕਦਾ। ਅੱਜ ਵੀ ਲੱਖਾਂ ਲੋਕ ਐਂਡੀਜ਼ ਵਿੱਚ ਰਹਿੰਦੇ ਹਨ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਇਹਨਾਂ ਪ੍ਰਾਚੀਨ ਲੋਕਾਂ ਦੇ ਵੰਸ਼ਜ ਹਨ। ਉਹਨਾਂ ਦਾ ਜੀਵਨ ਖਣਨ, ਖੇਤੀਬਾੜੀ ਅਤੇ ਵਧ ਰਹੇ ਸੈਰ ਸਪਾਟਾ 'ਤੇ ਨਿਰਭਰ ਕਰਦਾ ਹੈ। ਇਹ ਪਰਬਤ ਲਾਮਾ, ਅਲਪਾਕਾ ਅਤੇ ਵਿਕੂਨੀਆ ਵਰਗੇ ਵਿਲੱਖਣ ਜਾਨਵਰਾਂ ਦਾ ਵੀ ਘਰ ਹੈ ਅਤੇ ਇੱਥੇ ਦੁਨੀਆ ਦਾ ਸਭ ਤੋਂ ਵੱਡਾ ਉੱਡਣ ਵਾਲਾ ਪੰਛੀ Andean condor ਆਸਮਾਨ ਵਿੱਚ ਰਾਜ ਕਰਦਾ ਹੈ। ਤਾਂ ਦੋਸਤੋ, ਇਹ ਸੀ ਐਂਡੀਜ਼ ਦੀ ਕਹਾਣੀ, ਇੱਕ ਅਜਿਹੀ ਪਰਬਤ ਲੜੀ ਜੋ ਧਰਤੀ ਦੀ ਰੀੜ੍ਹ ਦੀ ਹੱਡੀ ਹੈ। ਇਹ ਸਾਨੂੰ ਦੱਸਦੀ ਹੈ ਕਿ ਸਾਡਾ ਗ੍ਰਹਿ ਕਿੰਨਾ ਗਤੀਸ਼ੀਲ ਅਤੇ ਸ਼ਕਤੀਸ਼ਾਲੀ ਹੈ। ਇਹ ਸਾਨੂੰ ਮਨੁੱਖੀ ਇਤਿਹਾਸ ਦੇ ਉਹਨਾਂ ਪੰਨਿਆਂ ਨਾਲ ਜੋੜਦੀ ਹੈ ਜਿੱਥੇ ਮਹਾਨ ਸਭਿਅਤਾਵਾਂ ਨੇ ਕੁਦਰਤ ਨਾਲ ਇਕਸੁਰਤਾ ਵਿੱਚ ਰਹਿਣਾ ਸਿੱਖਿਆ ਅਤੇ ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਇੱਕੋ ਪਰਬਤ ਲੜੀ ਦੇ ਕਿੰਨੇ ਵੱਖ-ਵੱਖ ਰੂਪ ਹੋ ਸਕਦੇ ਹਨ, ਹਰੇ ਭਰੇ ਜੰਗਲਾਂ ਤੋਂ ਲੈ ਕੇ ਸੁੱਕੇ ਪਠਾਰਾਂ ਅਤੇ ਬਰਫ਼ੀਲੇ ਮਾਰੂਥਲਾਂ ਤੱਕ। ਜਿੱਥੇ ਹਿਮਾਲਿਆ ਆਪਣੀ ਬੇਮਿਸਾਲ ਉਚਾਈ ਲਈ ਜਾਣਿਆ ਜਾਂਦਾ ਹੈ, ਉੱਥੇ ਐਂਡੀਜ਼ ਆਪਣੀ ਅਦਭੁਤ ਲੰਬਾਈ ਅਤੇ ਬੇਅੰਤ ਵਿਭਿੰਨਤਾ ਲਈ ਜਾਣਿਆ ਜਾਂਦਾ ਹੈ। ਇਹ ਸਿਰਫ਼ ਇੱਕ ਭੂਗੋਲਿਕ ਵਿਸ਼ੇਸ਼ਤਾ ਨਹੀਂ ਹੈ, ਇਹ ਇੱਕ ਪੂਰੇ ਮਹਾਂਦੀਪ ਦਾ ਦਿਲ ਅਤੇ ਆਤਮਾ ਹੈ। ਤੁਹਾਨੂੰ ਦੁਨੀਆ ਦੀ ਸਭ ਤੋਂ ਲੰਬੀ ਪਰਬਤ ਲੜੀ ਦਾ ਇਹ ਸਫ਼ਰ ਕਿਵੇਂ ਲੱਗਿਆ? ਐਂਡੀਜ਼ ਦਾ ਕਿਹੜਾ ਹਿੱਸਾ ਤੁਹਾਨੂੰ ਸਭ ਤੋਂ ਵੱਧ ਦਿਲਚਸਪ ਲੱਗਿਆ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਸੀਂ ਭਵਿੱਖ ਵਿੱਚ ਵੀ ਦੁਨੀਆ ਦੇ ਅਜਿਹੇ ਹੋਰ ਅਦਭੁਤ ਕੋਨਿਆਂ ਦੀ ਸੈਰ ਕਰ ਸਕੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧੰਨਵਾਦ।